ਪਹਿਲੀ ਵਾਰੀ YouTube ਅੱਜ। ਸਨੋ ਏ ਸਨੋ। ਦੇਖੋ ਕਿੰਨੀ ਕਿੰਨੀ ਸਨੋ ਪਈ ਆ। ਕਰੋ ਦਰਸ਼ਨ। ਅਪ੍ਰੈਲ ਦੇ ਵਿੱਚ ਜਾ ਕੇ ਹਟੂਗੀ, ਹਜੇ ਤਾਂ ਪਈ ਹੋ ਜਾਂਦੀ ਆ, ਹਫ਼ਤਾ ਕੁ ਛੱਡ ਕੇ ਫੇਰ ਪੈਣ ਲੱਗ ਜਾਂਦੀ ਆ। ਗੋਰੀ ਜਾਂਦੀ ਆ ਵਿਚਾਰੀ ਭੱਜੀ। ਇੱਧਰ ਆ ਗਈ ਘਰ ਦੀ ਬੈਕ ਸਾਈਡ, ਇੱਧਰ ਸੜਕ ਆ ਗਈ। ਬਾਹਰ ਨਿਕਲੇ ਤੀ ਹੁਣ। ਸਾਡੇ ਕੋਲ ਵੱਜ ਗਏ ਸ਼ਾਮ ਦੇ 5, ਇੰਡੀਆ ਹੋ ਗਏ ਹੋਣੇ 4:30 ਸਵੇਰ ਦੇ। ਇੰਡੀਆ ਸਵੇਰ ਦੇ 4:30 ਤੇ ਸ਼ਾਮ ਦੇ 5। ਦੇਖੋ ਨਜ਼ਾਰਾ ਕੈਨੇਡਾ ਦਾ, ਬਰਫ ਹੀ ਬਰਫ। ਇੱਕ ਇਹੀ ਦਰਖਤ ਆ ਜਿਹੜਾ ਸੁੱਕਦਾ ਨਹੀਂ ਹੈਗਾ, ਨਹੀਂ ਸਾਰੇ ਉਰੇ ਸਨੋ ਦੇ ਵਿੱਚ ਸੁੱਕ ਜਾਂਦੇ ਨੇ। ਇਹੀ ਬਿਲਕੁਲ ਹਰਾ ਰਹਿੰਦਾ, ਇਹਨੂੰ ਬਰਫ਼ ਨਾਲ ਕੋਈ ਅਸਰ ਨਹੀਂ ਹੁੰਦਾ। ਬਾਕੀ ਸਾਰੇ ਸੁੱਕੇ ਪਏ ਨੇ। ਆਹ ਦੇਖੋ, ਸਾਰੇ ਸੁੱਕੇ ਪਏ ਨੇ, ਇਕੱਲਾ ਇਹੀ ਆ ਟਰੀ ਜਿਹੜਾ ਸੁੱਕਦਾ ਨਹੀਂ। ਇਹਨੂੰ ਕੋਈ ਅਸਰ ਨਹੀਂ ਹੁੰਦਾ ਠੰਡ ਨਾਲ, ਇੱਦਾਂ ਹੀ ਰਹਿੰਦਾ ਇਹ। ਸੰਤਾ ਕਲੌਜ ਵਾਲਾ, ਸੰਤੇ ਬਾਬੇ ਵਾਲਾ ਦਰਖਤ ਆ ਇਹ। ਸਾਰੇ ਸੁੱਕੇ ਪਏ ਨੇ। ਹੁਣ ਅਪ੍ਰੈਲ ਮਈ 'ਚ ਆ ਕੇ ਫੁੱਟਣਗੇ, ਹਰੇ ਹਰੇ ਹੋਣਗੇ। ਇਹ ਆ ਗਈ ਸੜਕ ਇੱਧਰ। ਸੜਕ ਕਰਨੀ ਆਪਾਂ ਪਾਰ, ਸੜਕ ਤੋਂ ਪਾਰ ਘੁੰਮ ਕੇ ਆਉਂਦੇ ਆ ਪਰਲੇ ਪਾਸੇ। ਨਾਲ ਹੀ ਸਟੋਰ ਆ ਨੋ ਫਰਿੱਲ, ਤਾਂ ਥੋੜ੍ਹਾ ਜਿਹਾ ਸੈਬੀ ਲਈ ਲੈ ਕੇ ਆਉਣੇ ਨੇ ਖਾਣ ਪੀਣ ਨੂੰ। ਹੁਣ ਕਰਾਂਗੇ ਆਪਾਂ ਸੜਕ ਪਾਰ। ਸੜਕ ਪਾਰ ਕਰਨੀ ਆ ਇੱਦਾਂ, ਇਹ ਬਟਨ ਲੱਗਿਆ, ਇਹ ਬਟਨ ਦੱਬਣਾ। ਹੁਣ ਆਪਣਾ ਉੱਥੇ ਨਿਸ਼ਾਨ ਆਊਗਾ, ਉਹ ਜਿਹੜਾ ਲਾਲ ਲਾਲ ਜਿਹਾ ਹੱਥ ਦਿਖਦਾ, ਉੱਥੇ ਬੰਦੇ ਦਾ ਨਿਸ਼ਾਨ ਆਉਣਾ, ਫੇਰ ਸੜਕ ਪਾਰ ਕਰਨੀ ਆ। ਵੈਸੇ ਇੱਧਰ ਕੋਈ ਨਹੀਂ ਆ ਰਿਹਾ, ਸੜਕ ਤੇ ਵਿਹਲੀ ਪਈ ਆ, ਆਪਾਂ ਕਰ ਜਾਣੇ ਆ ਪਾਰ। ਹੁਣ ਜੇ ਮੌਕੇ ਤੇ ਕੋਈ ਪੁਲਿਸ ਵਾਲਾ ਹੋਵੇ, ਟਿਕਟ ਦੇ ਸਕਦਾ ਇੱਦਾਂ।
ਸੜਕ ਕਰ ਲਈ ਆਪਾਂ ਪਾਰ। ਸੜਕ ਖਾਲੀ ਤੀ ਬਿਲਕੁਲ। ਗੱਡੀਆਂ ਆਉਂਦੀਆਂ, ਟ੍ਰੇਨ ਦਾ ਰਸਤਾ ਆ ਗਿਆ। ਬਿਲਕੁਲ ਸੇਫ ਤੀ ਇੱਧਰ। ਇੱਧਰ ਅਜੇ ਆਪਣਾ ਬੰਦਾ ਹੋਇਆ ਨਹੀਂ। ਉਹ ਸਾਹਮਣੇ ਹੱਥ ਆ, ਹੱਥ ਦਾ ਮਤਲਬ ਰੁਕ ਜਾਓ। ਆਪਾਂ ਰੁਕੇ ਜਾਂਦੇ ਆ। ਜਦੋਂ ਬੰਦਾ ਹੋ ਗਿਆ ਉੱਥੇ, ਫੇਰ ਹੀ ਚੱਲਾਂਗੇ। ਇੱਥੇ ਤਾਂ ਰੂਲਾਂ ਨਾਲ ਹੀ ਚੱਲਣਾ ਪੈਂਦਾ ਆਪਣੇ ਤਾਂ, ਜਿੱਧਰ ਨੂੰ ਜੀ ਕਰਦਾ ਇੰਡੀਆ 'ਚ ਉੱਧਰ ਨੂੰ ਹੀ ਪਾਰ ਹੋ ਲੈਂਦੇ ਆ। ਇੱਥੇ ਤਾਂ ਜਦੋਂ ਨਿਸ਼ਾਨ ਹੋਣਾ ਹੈ, ਉਦੋਂ ਹੀ ਪਾਰ ਹੋਣਾ ਹੈ। ਬਰਫ਼ ਬਹੁਤ ਪੈ ਰਹੀ ਹੈ, ਸਨੋ ਹੀ ਸਨੋ ਪਈ ਆ ਸਾਰੇ ਪਾਸੇ। ਅਜੇ ਆਪਣਾ ਸਿਗਨਲ ਹੋਇਆ ਨਹੀਂ। ਆਹ ਫਾਟਕ ਲੱਗੇ ਹੋਏ ਨੇ ਇੱਥੇ, ਆਟੋਮੈਟਿਕ ਨੇ। ਜਦੋਂ ਟ੍ਰੇਨ ਆਉਂਦੀ ਆ, ਆਪਦੇ ਆਪ ਗਿਰ ਜਾਂਦੇ ਨੇ, ਆਪਦੇ ਆਪ ਚੱਕੇ ਜਾਂਦੇ ਨੇ। ਆਹ ਦੇਖੋ, ਟ੍ਰੇਨ ਆਉਂਦੀ ਆ ਹੁਣ, ਹੁਣ ਆਹ ਅਲਾਰਮ ਚੱਲ ਗਿਆ। ਆਹ ਗਿਰ ਗਏ ਆਪਦੇ ਆਪ ਫਾਟਕ, ਆਪਦੇ ਆਪ ਗਿਰ ਗਏ, ਲੱਗ ਗਏ। ਜਦੋਂ ਟ੍ਰੇਨ ਲੰਘ ਜੂ, ਆਪਦੇ ਆਪ ਚੱਕੇ ਜਾਣਗੇ। ਆਹ ਇੱਦਾਂ ਸਾਇਰਨ ਵੱਜਣ ਲੱਗ ਜਾਂਦਾ ਟ੍ਰੇਨ ਦਾ। ਉਹ ਆ ਗਈ ਟ੍ਰੇਨ, ਮੈਟਰੋ ਲੰਘ ਗਈ, ਹੁਣ ਆਪਦੇ ਆਪ ਚੱਕੇ ਜਾਣੇ ਨੇ। ਚੱਕੇ ਨਹੀਂ ਜਾਣੇ ਅਜੇ, ਇੱਕ ਹੋਰ ਆਉਣੀ ਆ, ਨਹੀਂ ਤਾਂ ਚੱਕਿਆ ਜਾਂਦਾ ਹੁਣ ਨੂੰ। ਇੱਕ ਹੋਰ ਦੂਸਰੇ ਪਾਸੋਂ ਵੀ ਆਉਣੀ ਆ, ਅਜੇ ਨਹੀਂ ਚੱਕਿਆ ਜਾਂਦਾ। ਸਾਇਰਨ ਚੱਲ ਰਿਹਾ ਵੀ ਕੋਈ ਪਾਰ ਨਾ ਕਰੋ ਇੱਥੇ ਨੂੰ, ਅਜੇ ਟ੍ਰੇਨ ਆਉਣੀ ਆ। ਤੇ ਬੰਦਿਆਂ ਨੂੰ ਸੁਚੇਤ ਕਰਦਾ ਅਲਾਰਮ ਵੀ ਕੋਈ ਪਾਰ ਨਾ ਕਰੋ। ਇੱਧਰੋਂ ਆ ਗਈ ਟ੍ਰੇਨ, ਮੈਟਰੋ। ਦੋਨੇ ਪਾਸੇ ਤੋਂ ਆਈ, ਇੱਕ ਉੱਧਰੋਂ ਲੰਘ ਗਈ, ਇੱਕ ਇੱਧਰੋਂ। ਹੁਣ ਚੱਕਿਆ ਜਾਣਾ। ਉਹ ਚੱਕਿਆ ਗਿਆ, ਆਪਦੇ ਆਪ ਹੀ ਚੱਕਿਆ ਜਾਂਦਾ, ਆਪਦੇ ਆਪ ਲੱਗ ਜਾਂਦੇ ਨੇ। ਟ੍ਰੇਨ ਆਉਂਦੀ ਆ, ਲੱਗ ਜਾਂਦੇ ਨੇ, ਜਦੋਂ ਲੰਘ ਜਾਂਦੀ ਆ, ਆਪਦੇ ਆਪ ਚੱਕੇ ਜਾਂਦੇ ਨੇ। ਫੇਰ ਸੜਕ ਚੱਲਣ ਲੱਗ ਜਾਂਦੀ ਹੈ। ਹਜੇ ਆਪਣਾ ਨਿਸ਼ਾਨ ਉੱਧਰ ਹੋਇਆ ਨਹੀਂ, ਹਜੇ ਹੱਥ ਹੀ ਦਿਖ ਰਿਹਾ। ਉੱਥੇ ਬੰਦੇ ਦਾ ਨਿਸ਼ਾਨ ਆਉਣਾ, ਜਦੋਂ ਬੰਦੇ ਦਾ ਨਿਸ਼ਾਨ ਆ ਗਿਆ, ਆਪਾਂ ਚੱਲ ਪੈਣਾ, ਸੜਕ ਪਾਰ ਕਰ ਲੈਣੀ ਹੈ।
ਹਜੇ ਰੈੱਡ ਸਿਗਨਲ ਆਇਆ ਹੋਇਆ, ਹਜੇ ਆਪਣਾ ਆਇਆ ਨਹੀਂ ਹੈਗਾ। ਵੈਸੇ ਜੇ ਇੱਦਾਂ ਸੜਕ ਪਾਰ ਕਰ ਲੈ, ਕਾਨੂੰਨੀ ਜੁਰਮ ਆ ਇਹ, ਫਿਰ ਆਪਾਂ ਨੂੰ ਟਿਕਟ ਮਿਲ ਸਕਦੀ ਆ। ਜਦੋਂ ਆਪਣਾ ਉੱਧਰ ਨਿਸ਼ਾਨ ਆਉਣਾ, ਉਦੋਂ ਹੀ ਸੜਕ ਪਾਰ ਕਰਨੀ ਹੈ, ਰਿਸਕ ਨਹੀਂ ਲੈਣਾ, ਕਿਉਂ ਚਾਰੇ ਪਾਸੇ ਤੋਂ ਗੱਡੀਆਂ ਆਉਂਦੀਆਂ ਰਹਿੰਦੀਆਂ ਨੇ, ਪਤਾ ਨਹੀਂ ਲੱਗਦਾ ਕਦੋਂ ਕਿੱਧਰ ਨੂੰ ਗੱਡੀ ਆ ਜਾਣੀ ਹੈ। ਜਦੋਂ ਆਪਣਾ ਸਿਗਨਲ ਹੋਣਾ, ਉਹ ਆ ਗਿਆ, ਦੇਖੋ, ਉਹ ਦੇਖੋ, ਬੰਦੇ ਦਾ ਨਿਸ਼ਾਨ ਆ ਗਿਆ। ਪਹਿਲਾਂ ਹੱਥ ਤੀ ਉੱਥੇ ਰੈੱਡ ਕਲਰ ਦਾ, ਹੈਂਡ ਆ ਰਿਹਾ ਸੀ ਰੈੱਡ ਕਲਰ ਦਾ, ਹੁਣ ਆਪਣਾ ਟਾਈਮ ਆ ਗਿਆ ਬੰਦੇ ਤੋਂ ਬਾਅਦ। ਇੰਨੇ ਸਕਿੰਟ 'ਚ ਆਪਾਂ ਪਾਰ ਜਾਣੀ ਆ। ਕਰ ਲਈ ਸੜਕ ਪਾਰ। ਚਲੋ ਠੀਕ ਹੈ, ਫਿਰ ਹੋਵਾਂਗੇ ਲਾਈਵ। ਹੁਣ ਅੱਜ ਪਹਿਲਾ ਦਿਨ ਤੀ, ਦੇਖਿਆ ਤੀ ਲਾਈਵ ਹੋ ਕੇ ਕਿੱਦਾਂ ਹੋਇਆ ਜਾਂਦਾ। Okay, bye.